ਮੈਂ ਕਦੀ ਸੋਚਿਆ ਵੀ ਨਹੀਂ ਸੀਗਾ ਕਿ ਵੀ ਇੱਕ ਪਰਿਵਾਰ ਵਾਲੇ ਲੋਕ ਇਦਾਂ ਦੇ ਹੁੰਦੇ ਆ। ਤੂੰ ਆਵਾਜ਼ ਨਹੀਂ ਸੀਗੀ ਲਗਾਉਂਦੀ, ਕਹਿੰਦੀ ਮੰਮਾ ਭੂਆ ਪਾਸੇ ਵੜਦੀ ਰਹਿੰਦੀ ਸੀਗੀ ਪਰ ਉੱਠਦੀ ਨਹੀਂ ਸੀਗੀ। ਛੋਟਾ ਮੁੰਡਾ ਮੇਰੀ ਨਨਾਣ ਦਾ ਮੈਨੂੰ ਧਮਕੀਆਂ ਮਾਰ ਰਿਹਾ ਸੀਗਾ ਕਿ ਵੀ ਮਾਮੀ ਆਪਣੀ ਕੰਪਲੇਂਟ ਵਾਪਸ ਲੈ ਲਓ, ਨਹੀਂ ਤਾਂ ਤੁਸੀਂ ਦੇਖ ਲਿਓ ਫਿਰ ਕੀ ਹੋਊਗਾ। 2 ਮਹੀਨੇ ਹੋ ਗਏ ਮੈਂ ਬਹੁਤ ਪਰੇਸ਼ਾਨ ਆ। ਜੇ ਧੀਆਂ ਘਰ 'ਚ ਸੇਵ ਨਹੀਂ ਤਾਂ ਕਿੱਥੇ ਸੇਵ ਹੈ।
ਅੱਜ ਕੱਲ੍ਹ ਦੇਖਿਆ ਜਾਂਦਾ ਹੈ ਕਿ ਬਹੁਤ ਸਾਰੇ ਕੇਸ ਇਦਾਂ ਦੇ ਆਉਂਦੇ ਨੇ ਜਿੱਥੇ ਛੋਟੀ ਬੱਚੀਆਂ ਦੇ ਨਾਲ ਰੇਪ ਹੁੰਦੇ ਨੇ, ਪ੍ਰੈਗਨੈਂਟ ਕਰ ਦਿੱਤਾ ਜਾਂਦਾ ਹੈ ਜਾਂ ਤਾਂ ਕਤਲ ਕਰ ਦਿੱਤਾ ਜਾਂਦਾ ਹੈ। ਇਸ ਸਮੇਂ ਸਾਡੇ ਨਾਲ ਇੱਕ ਪੀੜਿਤ ਮਾਂ ਮੌਜੂਦ ਹੈ ਜਿਸ ਦੀ ਬੱਚੀ ਦੇ ਨਾਲ ਉਸ ਦੀ ਨਣਦ ਦੇ ਹੀ ਮੁੰਡੇ ਨੇ ਗਲਤ ਕੀਤਾ। ਹਾਲਾਂਕਿ ਪ੍ਰਸ਼ਾਸਨ ਨੂੰ ਰਿਪੋਰਟਾਂ ਵੀ ਦਿੱਤੀਆਂ, ਪਰ ਕਹਿੰਦੇ ਨੇ ਕਿ ਸੁਣਵਾਈ ਕੋਈ ਨਹੀਂ ਹੋਈ। ਸੋ ਪੂਰੀ ਜਾਣਕਾਰੀ ਲਵਾਂਗੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਪਰਮਜੀਤ ਕੌਰ ਜੀ। ਹਾਂਜੀ, ਮੈਂ ਡੇਰਾਬੱਸੀ 'ਚ ਰਹਿੰਦੀ ਹਾਂ ਜੀ। ਮੇਰੀ ਬੇਟੀਆਂ ਨੂੰ ਮੇਰੀ ਨਨਾਣ 1 ਸਾਲ ਤੋਂ ਲੈ ਕੇ ਗਈ ਹੋਈ ਸੀਗੀ ਜੀ, ਤੇ ਉਹ ਜ਼ੁਲਮ ਤਾਂ ਬੜਾ ਕਰਦੀ ਰਹੀ ਬੱਚਿਆਂ ਦੇ ਨਾਲ, ਬਹੁਤ ਜ਼ਿਆਦਾ ਮਾੜਾ ਕੀਤਾ ਜੀ ਬੱਚਿਆਂ ਦੇ ਨਾਲ, ਬਹੁਤ ਗੰਦੀ ਹਰਕਤ ਕੀਤੀ ਇਹਨਾਂ ਨੇ, ਰਿਸ਼ਤੇ ਲਾਇਕ ਦੇ ਵੀ ਹੈ ਨਹੀਂ ਇਹ ਬੰਦੇ। ਤਾਂ 1 ਸਾਲ ਤੋਂ ਜੀ ਸਾਡੇ ਬੱਚੇ ਲੈ ਕੇ ਗਈ ਹੋਈ ਸੀਗੀ, ਕਹਿੰਦੀ ਇਹਨਾਂ ਦੀ ਪੜ੍ਹਾਉਣ ਲਿਖਾਉਣ ਦੀ ਜ਼ਿੰਮੇਵਾਰੀ ਸਾਰੀ ਮੇਰੀ ਹੈ। ਤੇ ਚਲੋ ਜੀ ਅਸੀਂ ਭੇਜਤੇ ਬੱਚਿਆਂ ਦੀ ਭੂਆ ਸੀ, ਰਿਲੇਸ਼ਨ ਸੀਗਾ, ਖੂਨ ਸੀਗਾ, ਤੇ ਅਸੀਂ ਵਿਸ਼ਵਾਸ ਕਰਕੇ ਬੱਚੇ ਭੇਜਤੇ। ਬੱਚਿਆਂ ਦੇ ਨਾਲ 3 ਮਹੀਨੇ ਲਗਾਤਾਰ ਮਿਸਯੂਜ਼ ਹੁੰਦਾ ਰਿਹਾ ਬੇਟੀ ਨਾਲ, ਬਹੁਤ ਹੀ ਜ਼ਿਆਦਾ ਬੱਚਿਆਂ ਨੂੰ ਡਰਾਇਆ ਹੋਇਆ ਸੀਗਾ, ਪਰੇਸ਼ਾਨ ਵੀ ਸੀਗੇ, ਤੰਗ ਵੀ ਸੀਗੇ ਬੱਚੇ, ਕੁਛ ਵੀ ਨਹੀਂ ਸੀਗੇ ਡਰਦੇ, ਦੱਸ ਨਹੀਂ ਸੀਗੇ ਰਹੇ ਕਿ ਵੀ ਕੀ ਗੱਲ ਹੋਈ ਹੈ ਕੀ ਨਹੀਂ ਜੀ। ਗੱਲ ਹੁੰਦੀ ਸੀਗੀ, ਹਾਲ ਚਾਲ ਦੱਸਦੇ ਸੀਗੇ ਕਿ ਵੀ ਮੰਮਾ ਭੂਆ ਵੈਸੇ ਹੀ ਡਾਂਟਦੀ ਆ, ਫਟਕਾਰਦੀ ਆ, ਪਰ ਇਹ ਗੱਲ ਨਹੀਂ ਸੀਗੇ ਦੱਸਦੇ ਕਿ ਵੀ ਇੱਦਾਂ ਕਰਕੇ ਹੁੰਦਾ ਰਿਹਾ ਸਾਡੇ ਨਾਲ।
ਕਿੰਨੇ ਕਿੰਨੇ ਟਾਈਮ ਪਹਿਲਾਂ, ਤੁਸੀਂ ਮੈਨੂੰ ਇਹ ਵੀ ਦੱਸ ਦੇਣਾ ਕਿ ਕਿੰਨੇ ਟੋਟਲ ਬੱਚੇ ਤੁਹਾਡੇ ਕੋਲ ਕਿੰਨੇ ਨੇ?
ਮੇਰੇ ਕੋਲ 4 ਬੇਟੀਆਂ ਹੈ ਜੀ, 2 ਬੜੀ ਬੇਟੀਆਂ ਮੇਰੀਆਂ ਲੈ ਕੇ ਗਈ ਹੋਈ ਸੀਗੀ।
ਤੁਸੀਂ ਆਪ ਉਹਨਾਂ ਨੂੰ ਕਿਹਾ ਕਿ ਦੋ ਬੇਟੀਆਂ ਲੈ ਜਾਓ ਜਾਂ ਉਹਨਾਂ ਨੇ ਮੰਗੀਆਂ ਸੀ ਗੋਦ?
ਨਹੀਂ ਜੀ, ਉਹਨਾਂ ਨੇ ਆਪਣੇ ਆਪ ਹੀ, ਮੇਰੇ ਹਸਬੈਂਡ ਦੀ ਜਿਹੜੀ ਮਾਨਸਿਕ ਸਥਿਤੀ ਠੀਕ ਨਹੀਂ ਹੈਗੀ, ਉਹ ਨਸ਼ੇ ਦੇ ਚੱਕਰ 'ਚ ਨਸ਼ੇ ਦੇ ਆਦੀ ਹੋ ਗਏ ਆ, ਇਸ ਟਾਈਮ ਉਹ ਕੰਮ ਨਹੀਂ ਕਰ ਸਕਦੇ। ਤੇ ਮੇਰੇ ਕੋਲ ਵੀ ਇੱਦਾਂ ਦਾ ਹਾਲ ਹੋ ਰਿਹਾ ਸੀਗਾ ਕਿ ਕੰਮ ਕੁੰਮ ਮਿਲ ਨਹੀਂ ਸੀਗਾ ਰਿਹਾ ਤੇ ਬੱਚੇ ਸਾਡੇ ਕੋਲ ਰੱਖੇ ਨਹੀਂ ਸੀਗੇ ਜਾ ਰਹੇ, ਇਸ ਕਰਕੇ ਉਹ ਕਹਿ ਕੇ ਲੈ ਕੇ ਗਈ ਸੀਗੀ ਵੀ ਮੇਰੀ ਜ਼ਿੰਮੇਵਾਰੀ ਹੈ, ਵਿਆਹ ਸ਼ਾਦੀ ਜੋ ਵੀ ਹੈ ਸਾਰਾ ਕੁਝ ਮੈਂ ਆਪਣੇ ਆਪ ਹੀ ਕਰਾਂਗੀ, ਤੁਹਾਨੂੰ ਕੋਈ ਟੈਨਸ਼ਨ ਨਹੀਂ। ਤਾਂ ਅਸੀਂ ਭੇਜਤੀ ਸੀ ਜੀ।
ਕਿੰਨੇ ਟਾਈਮ ਪਹਿਲਾਂ ਉਹ ਕੁੜੀਆਂ ਨੂੰ ਲੈ ਕੇ ਗਏ ਸੀਗੇ? ਉਹਨਾਂ ਦੇ ਘਰ ਦੇ ਵਿੱਚ ਕੌਣ ਕੌਣ ਸੀ ਨਾਲ?
ਸਰ ਉਹ ਪਿਛਲੇ ਸਾਲ ਮਾਰਚ ਦੇ ਵਿੱਚ ਬੱਚੇ ਲੈ ਗਏ ਸੀਗੇ ਮੇਰੇ ਕੋਲੋਂ ਆ ਕੇ, ਤੇ ਉਹਨਾਂ ਨੇ ਲਗਭਗ 1 ਸਾਲ ਬੱਚੇ ਰੱਖੇ ਆ, ਅਪ੍ਰੈਲ 'ਚ ਜਾ ਕੇ ਮੈਂ ਬੱਚੇ ਲੈ ਆਈ। ਹਾਂਜੀ, ਤੇ ਬਾਕੀ ਨਨਾਣ ਸੀਗੇ, 2 ਬੇਟੇ ਸੀਗੇ ਉਹਨਾਂ ਦੇ, ਉਹ ਦੋਹੇ ਬਾਹਰ ਗਏ ਹੋਏ ਸੀਗੇ। ਅਸੀਂ ਚਲੋ ਇਸ ਕਰਕੇ ਵੀ ਬੱਚੇ ਦੇ ਦਿੱਤੇ ਕਿ ਵੀ ਚਲੋ ਇੱਕ ਇਕੱਲੀ ਹੈ ਭੂਆ, ਬੱਚਿਆਂ ਦਾ ਵੀ ਚਲੋ ਥੋੜ੍ਹਾ ਜਿਹਾ ਬੱਚਿਆਂ ਨੂੰ ਸਹਾਰੇ ਦੀ ਲੋੜ ਹੈ, ਸਾਨੂੰ ਵੀ ਜ਼ਰੂਰਤ ਸੀਗੀ ਕਿ ਅਸੀਂ ਦੁਖੀ ਸੀਗੇ ਕਿ ਵੀ ਚਲੋ ਅਸੀਂ ਆਪਣੇ ਬੱਚਿਆਂ ਦਾ ਨਹੀਂ ਸੀਗੇ ਕਰ ਪਾ ਰਹੇ। ਤੇ ਬਾਕੀ ਬੱਚਿਆਂ ਨਾਲ ਬਸ ਭੂਆ ਹੀ ਲੈ ਕੇ ਗਈ ਸੀ, ਸਾਰੀ ਜ਼ਿੰਮੇਵਾਰੀ ਕਹਿ ਕੇ ਲੈ ਕੇ ਗਈ ਸੀ, ਪਰ ਉਹ ਜ਼ਿੰਮੇਵਾਰੀ ਤੇ ਆਪਣੀ ਖਰੀ ਨਹੀਂ ਉਤਰੀ ਬਿਲਕੁਲ ਵੀ। ਬੱਚਿਆਂ ਨਾਲ ਇੰਨਾ ਕੁਝ ਗਲਤ ਹੋਇਆ ਜੀ, ਬਹੁਤ ਜ਼ਿਆਦਾ, ਮੈਂ ਕਹਿੰਦੀ ਹਾਂ ਬਹੁਤ ਹੀ ਜ਼ਿਆਦਾ ਦੁੱਖ ਵਾਲੀ ਗੱਲ ਹੈ। ਬੱਚਿਆਂ ਨੇ ਬਹੁਤ ਇਹਨਾਂ ਦਾ ਜ਼ੁਲਮ ਸਹਿਆ। ਤੇ ਬਾਕੀ ਹੁਣ ਜਾ ਕੇ ਮੈਂ ਥਾਣੇ ਆਪਣਾ ਕੰਪਲੇਂਟ ਵੀ ਕਰਾਈ ਹੈ। ਜਿੱਦਾਂ ਹੀ ਮੈਨੂੰ ਪਤਾ ਲੱਗਿਆ, ਬੱਚਿਆਂ ਨੇ ਸਾਰੀ ਵਾਰਦਾਤ ਦੱਸੀ ਹੈ, ਮੈਂ ਜਾ ਕੇ ਜੀ ਥਾਣੇ ਕੰਪਲੇਂਟ ਕਰਾਈ, ਡੇਰਾਬੱਸੀ ਥਾਣੇ। ਉਹ ਕਹਿੰਦੇ ਵੀ ਵਾਰਦਾਤ ਇੱਥੇ ਦੀ ਨਹੀਂ ਹੈਗੀ, ਡੇਰਾਬੱਸੀ ਥਾਣੇ ਦੀ। ਬਾਕੀ ਤੁਸੀਂ ਕਹਿੰਦਾ ਜਿੱਥੇ ਵਾਰਦਾਤ ਹੋਈ ਆ ਉੱਥੇ ਜਾ ਕੇ ਕੰਪਲੇਂਟ ਕਰਾਓ। ਮੈਂ ਉੱਥੇ ਵੀ ਗਈ ਆ ਜੀ, ਉੱਥੇ ਵੀ ਮੈਨੂੰ ਥਾਣਿਆਂ 'ਚ, ਦੋ ਥਾਣਿਆਂ 'ਚ ਅਸੀਂ ਗਏ ਆ, ਕਾਹਨੂੰਵਾਨ, ਸੇਖਵਾਂ, ਦੋਵੇਂ ਸਾਨੂੰ ਹਰਾਸਮੈਂਟ ਕਰਦੇ ਰਹੇ। ਕੋਈ ਕਹਿੰਦਾ ਸੀਗਾ ਤੁਹਾਡਾ ਕੇਸ ਕਾਹਨੂੰਵਾਨ ਦਾ, ਕੋਈ ਕਹਿੰਦਾ ਸੀਗਾ ਤੁਹਾਡਾ ਕੇਸ ਸੇਖਵਾਂ ਦਾ। ਬਹੁਤ ਪਰੇਸ਼ਾਨ ਕੀਤਾ ਜੀ। ਮੈਂ ਦੁਖੀ ਹੋ ਕੇ ਇੰਨੇ 3-2 ਮਹੀਨੇ ਹੋ ਗਏ, ਮੈਂ ਬਹੁਤ ਪਰੇਸ਼ਾਨ ਆ। ਸਾਡੀ ਕੋਈ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਹੋ ਰਹੀ ਜੀ ਬਿਲਕੁਲ ਵੀ। ਇੰਨੇ ਵੀ ਦੇਖੋ ਇੰਨਾ ਗੰਭੀਰ ਕੇਸ ਹੈ, ਪਰ
ਅੱਛਾ, ਮੇਰੀ ਗੱਲ ਸੁਣੋ, ਬੱਚੀਆਂ ਤੁਹਾਡੀਆਂ ਦੋ ਗਈਆਂ ਸੀ ਉੱਥੇ, ਕਿੰਨੇ ਕਿੰਨੇ ਸਾਲ ਦੀਆਂ ਬੱਚੀਆਂ ਸੀ?
ਸਰ, ਇੱਕ ਬੇਟੀ ਮੇਰੀ 13-14 ਸਾਲ ਦੀ ਹੈ ਸਰ, ਤੇ ਦੂਜੀ ਮੇਰੀ ਅਜੇ 11 ਦੀ ਹੋ ਕੇ ਪੂਰੀ 12ਵਾਂ ਲੱਗਿਆ ਹੋਇਆ ਸੀਗਾ ਜਦੋਂ ਭੂਆ ਲੈ ਕੇ ਗਈ ਹੈ।
ਦੋਏ ਕੁੜੀਆਂ ਦੇ ਨਾਲ ਗਲਤ ਹੋਇਆ ਸੀ? ਦੋ ਜਿਹੜਾ ਮੁੰਡਾ ਸੀ ਦੋਏ ਕੁੜੀਆਂ ਨਾਲ ਗਲਤ ਕਰਦਾ ਸੀ?
ਇੱਕ ਕੁੜੀ ਨਾਲ ਤਾਂ ਜੀ ਗਲਤ ਹਰਕਤਾਂ ਕਰਦਾ ਰਿਹਾ, ਪਰ ਉਹ ਦੱਸ ਰਹੀ ਸੀਗੀ ਕਿ ਮੰਮਾ ਮੈਨੂੰ ਇਹ ਨਹੀਂ ਸੀਗਾ ਪਤਾ ਕਿ ਵੀ ਇਹ ਮੇਰੀ ਭੈਣ ਨਾਲ ਇਦਾਂ ਦੀ ਹਰਕਤ ਕਰ ਰਿਹਾ। ਬਿਲਕੁਲ ਵੀ ਕਹਿੰਦੀ ਨਹੀਂ ਤਾਂ ਮੈਂ ਜ਼ਰੂਰ ਕੁਛ ਨਾ ਕੁਛ ਘਰੇ ਚਾਹੇ ਮੈਂ ਗੱਲ ਕਰਦੀ ਜਾਂ ਜੋ ਮਰਜ਼ੀ ਹੈ, ਪਰ ਸਾਨੂੰ ਨਹੀਂ ਸੀਗਾ ਪਤਾ ਇਹ ਮੇਰੀ ਭੈਣ ਨਾਲ ਇੱਦਾਂ ਜਾਂ ਕੋਈ ਨਸ਼ੇ ਵਾਲੀ ਚੀਜ਼ ਦੇ ਰਿਹਾ ਸੀਗਾ ਜਾਂ ਉਹਨੂੰ ਕੁਛ ਲਾਲਚ ਦੇ ਰਿਹਾ ਸੀਗਾ, ਕੁਛ ਨਹੀਂ। ਕਹਿੰਦੀ ਮੇਰੀ ਭੈਣ ਨੇ ਵੀ ਮੈਨੂੰ ਕੱਖ ਨਹੀਂ ਸੀਗਾ ਦੱਸਿਆ।
ਅੱਛਾ, ਜਿਹੜੀ ਤੋਂ ਯਾਨੀ ਤੁਹਾਡੀ ਦੋ ਬੇਟੀਆਂ ਦੇ ਵਿੱਚੋਂ ਇੱਕ ਬੇਟੀ ਨੇ ਆਪਣੀ ਭੈਣ ਦਾ ਉਹ ਕਿਹਾ ਕਿ ਇਹ ਮੇਰੀ ਭੈਣ ਦੇ ਨਾਲ ਗਲਤ ਕਰਦਾ। ਕੋਈ ਛੋਟੀ ਕੁੜੀ ਨੇ ਕਿਹਾ ਜਾਂ ਵੱਡੀ ਕੁੜੀ ਨੇ ਕਿਹਾ ਤੁਹਾਨੂੰ?
ਵੱਡੀ ਬੇਟੀ ਨੇ ਤਾਂ ਦੇਖੋ ਜੀ ਮੈਨੂੰ ਇਹ ਕਿਹਾ ਕਿ ਵੀ ਲੈ ਕੇ ਆ ਜਾਓ ਮੰਮੀ ਸਾਨੂੰ ਇੱਥੋਂ, ਅਸੀਂ ਭੂਆ ਕੋਲ ਨਹੀਂ ਰਹਿਣਾ, ਭੂਆ ਸਾਨੂੰ ਮਾਰਦੀ ਹੈ, ਗਾਲਾਂ ਕੱਢਦੀ ਹੈ, ਇੰਦਰਜੀਤ ਭਾਜੀ ਵੀ ਮੈਨੂੰ ਮਾਰਦਾ। ਬਟ ਮੈਂ ਇਹ ਨਹੀਂ ਸੀਗਾ ਪੁੱਛਿਆ ਕਿਉਂਕਿ ਮੇਰੇ ਮਨ 'ਚ ਹੀ ਨਹੀਂ ਸੀਗਾ ਵੀ ਬੱਚਿਆਂ ਨਾਲ ਗਲਤ ਹੋ ਰਿਹਾ। ਔਰ ਪਰਿਵਾਰ ਵੱਲੋਂ ਤੇ ਮੈਂ ਬਿਲਕੁਲ ਵੀ ਨਹੀਂ, ਮੈਂ ਕਦੀ ਸੋਚਿਆ ਵੀ ਨਹੀਂ ਸੀਗਾ ਕਿ ਵੀ ਇੱਕ ਪਰਿਵਾਰ ਵਾਲੇ ਲੋਕ ਇੱਦਾਂ ਦੇ ਹੁੰਦੇ ਆ। ਜੇ ਧੀਆਂ ਘਰ 'ਚ ਸੇਵ ਨਹੀਂ ਤਾਂ ਕਿੱਥੇ ਸੇਵ ਹੈ।
ਤੁਹਾਨੂੰ ਕਿਵੇਂ ਪਤਾ ਲੱਗਿਆ? ਮੈਂ ਉਹੀ ਗੱਲ ਕਰ ਰਿਹਾ ਕਿ ਇੱਕ ਤਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਤੇ ਛੋਟੀ ਬੇਟੀ ਦੇ ਨਾਲ ਜਿਹੜੀ 11-12 ਸਾਲ ਦੀ ਹੈ ਉਹਦੇ ਨਾਲ ਹੋਇਆ ਸੀ, ਔਰ ਤੇ ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਉਹਦੇ ਨਾਲ ਇਦਾਂ ਦੀ ਘਟਨਾ ਵਾਪਰ ਰਹੀ ਹੈ?
ਭਾਜੀ ਉਹ ਬਹੁਤ ਕਮਜ਼ੋਰ ਹੋ ਗਈ ਸੀਗੀ। ਜਿਹੜੀ ਮੇਰੀ ਬੜੇ ਵਾਲੀ ਬੇਟੀ ਹੈ ਨਾ, ਉਹਦੇ ਨਾਲੋਂ ਵੀ ਦੁੱਗਣੀ ਲੱਗਦੀ ਸੀ। ਦੇਖਣ ਵਾਲਾ ਬੰਦਾ ਇਹ ਕਹਿੰਦਾ ਸੀਗਾ ਵੀ 3-4 ਸਾਲ ਦਾ ਡਿਫਰੈਂਸ ਹੈ। ਛੋਟੀ ਬੇਟੀ ਮਤਲਬ ਕਾਫੀ ਹੈਲਦੀ ਸੀਗੀ। ਜਿਸ ਟਾਈਮ ਮੈਂ ਵੇਖੀ ਗੁੜੀਆ ਮੇਰੀ ਬਹੁਤ ਕਮਜ਼ੋਰ ਹੋ ਚੁੱਕੀ ਸੀਗੀ, ਕਾਫੀ ਕਮਜ਼ੋਰ ਸੀ। ਤੇ ਬਾਕੀ ਉਹ ਖਾਣਾ ਪੀਣਾ ਕੁਝ ਵੀ ਨਹੀਂ ਸੀਗੀ ਖਾ ਰਹੀ, ਅੰਦਰੋਂ ਇੱਕਦਮ ਬਿਲਕੁਲ ਸਹਿਮੀ ਸਹਿਮੀ ਸੀਗੀ, ਡਰੀ ਹੋਈ ਸੀਗੀ, ਚੁੱਪ ਸੀਗੀ, ਕੁਝ ਨਹੀਂ ਸੀਗੀ ਦੱਸ ਰਹੀ ਬਿਲਕੁਲ ਵੀ ਕੋਈ ਗੱਲਬਾਤ।
ਮੈਂ ਬਹੁਤ ਉਹਨੂੰ ਜਿੱਦਾਂ ਕਿੱਦਾਂ ਕਰਕੇ ਕਿ ਵੀ ਚਲੋ ਮੈਂ ਆਪਣੀ ਗਲਤੀ ਮੰਨਦੀ ਹਾਂ, ਮੈਂ ਉਹਦੇ ਪੈਰ ਵੀ ਫੜੇ, ਮੇਰੇ ਤੋਂ ਗੁੱਸੇ ਆ, ਨਾਰਾਜ਼ ਹੈ, ਚਲੋ ਕੋਈ ਗੱਲ ਨਹੀਂ, ਮੈਂ ਹੁਣ ਕਦੀ ਤੁਹਾਨੂੰ ਦੁਬਾਰੇ ਨਹੀਂ ਭੇਜਾਂਗੀ, ਪਰ ਮੈਨੂੰ ਗੱਲ ਤੇ ਦੱਸ ਦਿਓ ਗੱਲ ਕੀ ਹੈ। ਆਹ ਵਾਰਦਾਤ ਉਹਨੇ ਮੈਨੂੰ ਫਿਰ ਸਾਰੀ ਦੱਸੀ ਰੋ ਰੋ ਕੇ, ਬਹੁਤ ਜ਼ਿਆਦਾ ਜੀ ਇਮੋਸ਼ਨਲ ਸੀਗੀ।
ਅੱਛਾ, ਪਹਿਲਾਂ ਬੇਟੀਆਂ ਨੇ ਤੁਹਾਨੂੰ ਕੁਝ ਨਹੀਂ ਦੱਸਿਆ ਕੁਝ ਟਾਈਮ? ਕਿੰਨਾ ਟਾਈਮ ਤੁਹਾਨੂੰ ਦੱਸਿਆ ਨਹੀਂ ਜਦ ਘਰ ਆ ਗਏ ਸੀ?
ਘਰ ਜੀ ਉਸ ਟਾਈਮ ਤੱਕ 2 ਕੁ ਦਿਨ ਤੱਕ ਚੁੱਪ ਰਹੀ ਬਿਲਕੁਲ ਹੀ। ਮੈਂ ਕਿਹਾ ਵੀ ਨਵ ਰੋਟੀ ਖਾ ਲਾ, ਮੰਮੀ ਹਜੇ ਭੁੱਖ ਨਹੀਂ ਹੈ। ਬੋਲਦੀ ਨਹੀਂ ਸੀ, ਨਾ ਖੇਡ ਰਹੀ ਸੀਗੀ। ਬੜੀ ਬੇਟੀ ਖੇਲ ਵੀ ਰਹੀ ਸੀ, ਬੋਲ ਵੀ ਰਹੀ ਸੀ, ਸਾਰੀ ਗੱਲਾਂ ਕਰਦੀ। ਜਿਵੇਂ ਇੱਕ ਮਾਂ ਤਾਂ ਦੇਖੋ ਬੱਚੇ ਦੇ ਰਿਐਕਸ਼ਨ ਤੋਂ ਪਤਾ ਕਰ ਲੈਂਦੀ ਹੈ ਕਿ ਵੀ ਬੱਚੇ ਨਾਲ ਕੁਝ ਹੋਇਆ ਹੈ ਜਾਂ ਦੁੱਖ ਹੈ, ਪ੍ਰੋਬਲਮ ਹੈ। ਬਸ ਮੈਂ ਉਹਨੂੰ ਇੱਦਾਂ ਮਿੰਨਤਾਂ ਕਰਦੀ ਰਹੀ 2 ਦਿਨ ਤੋਂ, 2 ਦਿਨ ਮਿੰਨਤਾਂ ਕਰ ਕਰਕੇ ਉਹਨੇ ਮੈਨੂੰ ਤੀਜੇ ਦਿਨ ਸਾਰੀ ਵਾਰਦਾਤ ਦੱਸੀ ਹੈ। ਹਾਂਜੀ, ਫਿਰ ਉਹ ਰੋ ਰੋ ਕੇ ਉਹਨੇ ਜੋ ਉਹਦੇ ਨਾਲ ਹੱਡ ਬੀਤੀ, ਜੋ ਹੋਇਆ, ਉਹਨੇ ਸਭ ਕੁਝ ਦੱਸਿਆ। ਫਿਰ ਮੈਂ ਇਹ ਵੀ ਪੁੱਛਿਆ ਭੂਆ ਕਿਸ ਟਾਈਮ ਸੀਗੀ, ਤੁਸੀਂ ਕਿੱਥੇ ਸੌਂਦੇ ਸੀਗੇ? ਕਹਿੰਦੀ ਮੰਮਾ ਭੂਆ ਵੀ ਇੱਕ ਰੂਮ 'ਚ ਸੌਂਦੀ ਸੀ, ਭਾਜੀ ਇੱਕ ਬੈੱਡ 'ਤੇ ਸੌਂਦਾ ਸੀਗਾ, ਭੂਆ ਮੰਜੇ ਨਾਲ ਲੱਗੇ ਸੌਂਦੀ ਹੁੰਦੀ ਸੀ। ਮੈਂ ਕਿਹਾ ਵੀ ਜਿੱਦਾਂ ਕਰਕੇ ਤੈਨੂੰ ਤੰਗ ਪਰੇਸ਼ਾਨ ਕਰਦਾ ਸੀਗਾ ਕਿ ਵੀ ਤੂੰ ਆਵਾਜ਼ ਨਹੀਂ ਸੀਗੀ ਲਗਾਉਂਦੀ? ਕਹਿੰਦੀ ਮੰਮਾ ਭੂਆ ਪਾਸੇ ਵੜਦੀ ਰਹਿੰਦੀ ਸੀਗੀ ਪਰ ਉੱਠਦੀ ਨਹੀਂ ਸੀਗੀ।
ਨਹੀਂ, ਉਹਨੇ ਰੌਲਾ ਨਹੀਂ ਪਾਇਆ, ਆਪਣੀ ਭੂਆ ਨੂੰ ਨਹੀਂ ਦੱਸਿਆ?
ਪਾਇਆ। ਉਹ ਕਹਿੰਦੀ ਮੈਂ ਕਹਿੰਦੀ ਬਹੁਤ ਚੀਕਦੀ ਸੀਗੀ, ਉਹਨੂੰ ਵੀ ਕਹਿੰਦੀ ਸੀਗੀ ਕਿ ਵੀ ਮੈਨੂੰ ਇੱਦਾਂ ਕਿਉਂ ਕਰ ਰਿਹਾ, ਮੈਨੂੰ ਛੱਡ ਦਿਓ, ਮੈਨੂੰ ਛੱਡ ਦਿਓ, ਮੈਨੂੰ ਕਿਉਂ ਮਾਰ ਰਹੇ ਹੋ? ਕਹਿੰਦੀ ਪਰ ਨਹੀਂ, ਉਹ ਹਟਦਾ ਹੀ ਨਹੀਂ ਸੀਗਾ। ਹਾਂਜੀ।
ਉਹਦੀ ਕਿੰਨੀ ਉਮਰ ਹੈ ਜਿਹੜਿਆਂ ਦੇ ਨਾਲ ਉਹਨਾਂ ਨੇ ਗਲਤ ਕੀਤਾ ਬੰਦੇ ਨੇ?
ਉਹ ਜੀ 30 ਕੁ ਸਾਲ ਦੀ ਏਜ ਹੈ ਉਹਦੀ, 95 ਦਾ ਬਰਥ ਹੈ। ਹਾਂਜੀ।
ਤੇ ਹੁਣ ਫਿਰ ਮੰਗ ਕੀ ਰੱਖਦੇ ਹੋ ਤੁਸੀਂ? ਜੇ ਜਾਂਦਾ ਤੁਸੀਂ ਕਿਹਾ ਕਿ ਰਿਪੋਰਟ ਕਰਾਈ ਸੀ, ਕਿੰਨੇ ਟਾਈਮ ਪਹਿਲਾਂ ਰਿਪੋਰਟ ਕਰਾਈ ਸੀ ਤੁਸੀਂ ਥਾਣੇ 'ਚ?
2 ਮਹੀਨੇ ਹੋ ਗਏ ਰਿਪੋਰਟ ਕਰਾਈ ਨੂੰ, ਹਜੇ ਤੱਕ ਤਾਂ ਕੋਈ ਸੁਣਵਾਈ ਨਹੀਂ ਹੋਈ ਕਿਸੇ ਵੀ ਮੁੱਦੇ 'ਤੇ। ਮੰਨ ਲਓ ਨਾ ਮੇਰੀ ਸਟੇਟਮੈਂਟ ਲਈ ਕਿਸੇ ਥਾਣੇ ਵਾਲਿਆਂ ਨੇ, ਨਾ ਮੇਰੀ ਬੇਟੀ ਦੀ ਲਈ ਹੈ, ਬਿਆਨ ਲਿਖ ਉਹ ਕਰਵਾ ਰੱਖਿਆ ਜੀ, ਉੱਥੇ ਤੁਹਾਡੀ FRI ਕੱਟਤੀ ਹੈ, ਕੁਛ ਨਹੀਂ ਹੋਇਆ ਜੀ। ਅਸੀਂ ਤਾਂ ਥਾਣੇ ਤੋਂ, ਪੁਲਿਸ ਪ੍ਰਸ਼ਾਸਨ ਤੋਂ ਇੰਨੇ ਕੁ ਪਰੇਸ਼ਾਨ ਆ, ਕੁਛ ਵੀ ਕਾਰਵਾਈ ਨਹੀਂ ਹੋ ਰਹੀ ਹੈਗੀ। ਬੱਚਿਆਂ ਨਾਲ ਜੋ ਹੋਇਆ, ਜਾਤੀ ਹੋਈ, ਬਹੁਤ ਜ਼ਿਆਦਾ ਜ਼ੁਲਮ ਹੋਇਆ ਜੀ।
ਅੱਛਾ, ਫਿਰ ਤੁਸੀਂ ਉਧਰੋਂ ਵੀ ਕੋਈ ਉਹਨਾਂ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਧਮਕੀ ਵਗੈਰਾ ਜਾਂ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ?
ਹਾਂਜੀ, ਡੇਰਾਬੱਸੀ ਜਿੱਦਾਂ ਹੀ ਕਹਿੰਦੇ ਸੀਗੇ ਵੀ ਅਸੀਂ ਤੁਹਾਡੀ ਜ਼ੀਰੋ FRI ਕੱਟ ਕੇ ਉੱਥੇ ਭੇਜਤੀ ਹੈ, ਤੇ ਡੇਰਾਬੱਸੀ ਵਾਲੇ ਵੀ ਕਹਿ ਰਹੇ ਸੀਗੇ ਕਿ ਇੱਥੋਂ FRI ਕੱਟ ਕੇ ਤੁਹਾਡੀ ਉੱਥੇ ਚਲੀ ਗਈ ਹੈ। ਔਰ ਉੱਥੇ ਜਦੋਂ ਅਸੀਂ ਗਏ ਸੇਖਵਾਂ ਥਾਣੇ, ਸੇਖਵਾਂ ਥਾਣੇ ਵਾਲੇ ਸਾਨੂੰ ਕਹਿ ਰਹੇ ਸੀਗੇ ਕਿ ਵੀ ਤੁਹਾਡਾ ਕੋਈ ਸਾਡੇ ਕੋਲ ਨੋਟੀਫਿਕੇਸ਼ਨ ਕੋਈ ਨਹੀਂ ਆਇਆ, ਕੋਈ ਤੁਹਾਡੀ ਦਰਖਾਸਤ ਨਹੀਂ ਸਾਡੇ ਕੋਲ ਆਈ, ਅਸੀਂ ਕਾਰਵਾਈ ਨਹੀਂ ਕਰ ਸਕਦੇ। ਪਰ ਮੈਂ ਇੱਕ ਗੱਲ ਪੁੱਛਦੀ ਹਾਂ ਸਰ ਜੀ ਇਹਨਾਂ ਨੂੰ, ਜੇ ਇਹ ਗੱਲ ਇਹਨਾਂ ਕੋਲ ਕੋਈ ਨਹੀਂ ਗਈ ਉੱਥੇ ਤੱਕ, ਉਹ ਮੁੰਡਾ ਸਾਨੂੰ ਕਿਵੇਂ ਧਮਕੀਆਂ ਮਾਰਦਾ ਰਿਹਾ? ਛੋਟਾ ਮੁੰਡਾ ਮੇਰੀ ਨਨਾਣ ਦਾ ਮੈਨੂੰ ਧਮਕੀਆਂ ਮਾਰ ਰਿਹਾ ਸੀਗਾ ਕਿ ਵੀ ਮਾਮੀ ਆਪਣੀ ਕੰਪਲੇਂਟ ਵਾਪਸ ਲੈ ਲਓ, ਨਹੀਂ ਤਾਂ ਤੁਸੀਂ ਦੇਖ ਲਿਓ ਫਿਰ ਕੀ ਹੋਊਗਾ।
ਮੁੰਡੇ ਦਾ ਨਾਂ ਕੀ ਹੈ?
ਮਨਜਿੰਦਰ ਸਿੰਘ ਹੈ ਜੀ।
ਹਾਂਜੀ, ਕਹਿੰਦਾ ਮੇਰੀ ਮਾਂ ਦਾ ਪਰਚੇ 'ਚੋਂ ਨਾਂ ਕਟਾ ਦਿਓ।
ਰਿਪੋਰਟ ਤੁਸੀਂ ਕਿਹਦੇ ਕਿਹਦੇ ਨਾਂ ਤੇ ਦਿੱਤੀ ਹੋਈ ਹੈ?
ਸਰ, ਮੁੰਡੇ ਦੇ ਤੇ ਮੁੰਡੇ ਦੀ ਮਾਂ ਤੇ, ਜੋ ਦੋਸ਼ੀ ਹੈ ਸਰ ਉਹਨਾਂ ਤੇ ਹੀ, ਬਾਕੀ ਸਾਨੂੰ ਕਿਸੇ ਤੋਂ ਕੋਈ ਉਹ ਨਹੀਂ ਹੈਗਾ। ਹਾਂਜੀ।
ਸੋ ਧੰਨਵਾਦ। ਸੋ ਦੇਖਿਆ ਜੀ, ਇੱਕ ਪੀੜਤ ਮਾਂ ਨੇ ਆਪਣੀ ਬੱਚੀ ਦੇ ਲਈ, ਹੱਕ ਦੇ ਲਈ ਹਾਲਾਂਕਿ ਆਵਾਜ਼ ਚੱਕੀ ਸੀ, ਪਰ ਹਜੇ ਤੱਕ ਕਹਿੰਦੇ ਨੇ ਕਿ ਪ੍ਰਸ਼ਾਸਨ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਮੰਗ ਕਰਦੇ ਨੇ ਕਿ ਛੇਤੀ ਤੋਂ ਛੇਤੀ ਯਾਨੀ ਮੇਰੀ ਬੱਚੀ ਨੂੰ ਇਨਸਾਫ ਮਿਲੇ। ਕਿਸ ਤਰੀਕੇ ਦੇ ਨਾਲ ਇੱਕ ਛੋਟੀ ਬੱਚੀ ਦੇ ਨਾਲ ਗਲਤ ਹੋਇਆ, ਰੇਪ ਹੋਇਆ, ਪਰ ਸੁਣਵਾਈ ਕੋਈ ਨਹੀਂ ਹੋਈ। ਕੀ ਗੱਲ, ਪ੍ਰਸ਼ਾਸਨ ਅੱਖਾਂ ਮੀਚ ਕੇ ਬੈਠਾ ਹੈ? ਆਖਿਰ ਕਿਉਂ ਬੱਚੀ ਨੂੰ ਹੁਣ ਤੱਕ ਇਨਸਾਫ ਨਹੀਂ ਮਿਲਿਆ? ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਇਸ ਦੇ ਬਾਰੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ sattrang kuts ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।